ਖਬਰ ludhiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੁਝ ਦਿਨਾਂ ਪਹਿਲਾਂ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਉਸ ਖਬਰ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ, ਇੱਕ CCTV Footage ਸਾਹਮਣੇ ਆਉਂਦੀ ਹੈ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਵਾਰਦਾਤ ਸ਼ਾਮ ਨਗਰ ਇਲਾਕੇ ਦੇ ਵਿੱਚ ਹੁੰਦੀ ਹੈ, ਜਿੱਥੇ ਦੋ ਗੁੱਟਾਂ ਦੇ ਵਿੱਚ ਬਹਿਸ ਤੋਂ ਬਾਅਦ ਫਾਇਰਿੰਗ ਹੁੰਦੀ ਹੈ। ਵਾਰਦਾਤ ਗਲੀ 'ਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਆਰੋਪੀ ਨੌਜਵਾਨ ਦੀ ਛਾਤੀ 'ਚ ਗੋਲੀ ਮਾਰਦਾ ਹੋਇਆ ਦਿਖਾਈ ਦੇ ਰਿਹਾ ਹੈ। ਹਾਲਾਂਕਿ ਨੌਜਵਾਨ ਨੇ ਵੀ ਆਰੋਪੀ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਗੋਲੀ ਨਹੀਂ ਚਲਾ ਸਕਿਆ। CCTV Footage ਕਬਜ਼ੇ 'ਚ ਲੈ ਕੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਆਰੋਪੀ ਹੋਟਲ ਕਾਰੋਬਾਰੀ ਦਾ ਭਤੀਜਾ ਹੈ। ਹੋਟਲ ਕਾਰੋਬਾਰੀ ਦਾ ਕਹਿਣਾ ਹੈ ਕਿ ਕੋਰਟ 'ਚ ਗਵਾਹੀ ਨੂੰ ਰੋਕਣ ਦੇ ਲਈ ਮ੍ਰਿਤਕ ਨੌਜਵਾਨ ਸਾਥੀਆਂ ਦੇ ਨਾਲ ਹਮਲਾ ਕਰਨ ਦੇ ਲਈ ਆਇਆ ਸੀ। ਤਾਂ ਪੁਲਿਸ ਕਈ ਗੈਂਗਸਟਰਾਂ ਤੋਂ ਵੀ ਪੁੱਛਗਿੱਛ ਕਰ ਰਹੀ ਹੈ। ਮ੍ਰਿਤਕ ਨੌਜਵਾਨ ਰੋਹਿਤ ਪੱਚੀ ਸਾਲਾ ਹੈਬੋਵਾਲ ਦਾ ਰਹਿਣ ਵਾਲਾ ਸੀ। ਉੱਥੇ ਹੀ ਆਰੋਪੀ ਦਾ ਨਾਮ ਮਾਨਵ ਹੈ। ਪੁਲਿਸ ਹੁਣ ਮਾਨਵ ਅਤੇ ਉਸਦੇ ਸਾਥੀਆਂ ਦੀ ਗ੍ਰਿਫਤਾਰੀ ਦੇ ਲਈ ਅਲੱਗ-ਅਲੱਗ ਥਾਂ ਤੇ ਦਬਿਸ਼ ਦੇ ਰਹੀ ਹੈ। ਮਾਮਲਾ ਇੱਕੀ ਜੁਲਾਈ ਨੂੰ ਕਰੀਬ ਸਾਢੇ ਗਿਆਰਾਂ ਵਜੇ ਦਾ ਸਾਹਮਣੇ ਆਇਆ ਹੈ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਰੋਹਿਤ ਅਤੇ ਉਸਦੇ ਦੋ ਸਾਥੀ ਸਕੂਟਰੀ ਤੇ ਸਵਾਰ ਹੋ ਕੇ ਆਉਂਦੇ ਨੇ। ਇਸ ਤੋਂ ਬਾਅਦ ਕਾਰ ਦੇ ਪਿੱਛੇ ਲੁਕ ਜਾਂਦੇ ਨੇ। ਉਸੇ ਵੇਲੇ ਮਾਨਵ ਅਤੇ ਉਸਦਾ ਸਾਥੀ ਉੱਥੇ ਪਹੁੰਚਦਾ ਹੈ। ਦੋਹਾਂ ਦੇ ਵਿਚਕਾਰ ਰੱਜ ਕੇ ਬਹਿਸ ਹੁੰਦੀ ਹੈ। ਇਸ ਤੋਂ ਬਾਅਦ ਮਾਨਵ ਨੇ ਬੇਹੱਦ ਕਰੀਬ ਤੋਂ ਰੋਹਿਤ ਨੂੰ ਗੋਲੀ ਮਾਰ ਦਿੱਤੀ। ਗੋਲੀ ਲੱਗਦਿਆਂ ਹੀ ਰੋਹਿਤ ਡਿੱਗ ਜਾਂਦਾ ਹੈ। ਗੋਲੀ ਲੱਗਣ ਤੋਂ ਬਾਅਦ ਰੋਹਿਤ ਜ਼ਮੀਨ ਤੇ ਡਿੱਗ ਜਾਂਦਾ ਹੈ, ਲੇਕਿਨ ਉਸਨੇ ਵੀ ਭੱਜਦੇ ਹੋਏ ਮਾਨਵ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਕੁਝ ਸੈਕਿੰਡ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਕਰੀਬ ਅੱਧੇ ਘੰਟੇ ਬਾਅਦ ਮਾਨਵ ਦੁਬਾਰਾ ਘਟਨਾ ਸਥਲ ਤੇ ਪਹੁੰਚਦਾ ਹੈ। ਉਹ ਗੋਲੀ ਦਾ ਖੋਲ ਚੁੱਕ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਖੂਨ ਦੇ ਨਾਲ ਲਥਪਥ ਜਦੋਂ ਰੋਹਿਤ ਦਾ ਦੋਸਤ ਦੇਖਦਾ ਹੈ ਤਾਂ ਉਸ ਨੂੰ ਹਸਪਤਾਲ ਲੈ ਕੇ ਜਾਂਦਾ। ਰੋਹਨ ਨੇ ਦੱਸਿਆ, ਰੋਹਨ ਜੋ ਕਿ ਰੋਹਿਤ ਦਾ ਦੋਸਤ ਹੈ, ਉਸ ਨੂੰ ਦੱਸਦਾ ਕਿ ਕਚਹਿਰੀ ਦਾ ਕੰਮ ਰੋਹਿਤ ਕਰਦਾ ਸੀ। ਰਾਤ ਨੂੰ ਉਸ ਨੂੰ ਸ਼ਾਮ ਨਗਰ ਕਿਨਾਰੇ ਰੋਹਿਤ ਬੇਸੁੱਧ ਹਾਲਤ ਦੇ ਵਿੱਚ ਖੂਨ ਨਾਲ ਲਥਪਥ ਦੇਖਿਆ ਮਿਲਿਆ ਅਤੇ ਉਸਨੇ ਆਪਣੇ ਸਾਥੀ ਦੀ ਤੁਰੰਤ ਮਦਦ ਕੀਤੀ ਅਤੇ ਰੋਹਿਤ ਨੂੰ ਆਪਣੀ ਸਕੂਟਰੀ ਤੇ ਬਿਠਾਇਆ ਤੇ ਸਿੱਧਾ ਸਿਵਲ ਹਸਪਤਾਲ ਲੈ ਗਿਆ। ਰੋਹਨ ਨੇ ਦੱਸਿਆ ਕਿ ਰਸਤੇ ਦੇ ਵਿੱਚ ਕਈ ਵਾਰ ਰੋਹਿਤ ਨੇ ਪੁੱਛਿਆ ਕਿ ਗੋਲੀ ਕਿਸਨੇ ਮਾਰੀ ਹੈ ਤਾਂ ਉਸਨੇ ਕੋਈ ਜਵਾਬ ਨਹੀਂ ਦਿੱਤਾ। ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮ੍ਰਿਤਕ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਵੇਰੇ ਪਤਾ ਲੱਗਦਾ ਹੈ ਕਿ ਰੋਹਿਤ ਨੂੰ ਗੋਲੀ ਲੱਗੀ ਹੈ। ਇਹ ਪੂਰਾ ਮਾਮਲਾ ਜਦੋਂ ਵੱਡੇ ਬੇਟੇ ਦਾ ਉਹਨਾਂ ਨੂੰ ਫੋਨ ਆਉਂਦਾ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਝਗੜਾ ਹੋਇਆ। ਗੋਲੀ ਲੱਗਣ ਦੇ ਨਾਲ ਉਹਨਾਂ ਨੂੰ ਸਵੇਰੇ ਪਤਾ ਲੱਗਦਾ ਹੈ। ਜਿਸ ਨਾਲ ਨੌਜਵਾਨਾਂ ਨੇ ਰੋਹਿਤ ਨੂੰ ਹਸਪਤਾਲ ਪਹੁੰਚਾਇਆ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਨੂੰ ਗੋਲੀ ਲੱਗੀ ਹੈ ਅਤੇ ਹੁਣ ਪਿਤਾ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਸੁਦੇਸ਼, ਹਾਏ, ਪਤਾ ਨਹੀਂ ਮੈਨੂੰ ਤਾਂ ਸਵੇਰੇ ਪਤਾ ਲੱਗਿਆ, ਫੋਨ ਗਿਆ।
ਕੀ ਕਹਿਣਾ ਚਾਹੋਗੇ?
ਮੈਨੂੰ ਤਾਂ ਜਦੋਂ ਪਤਾ ਲੱਗਿਆ, ਮੈਨੂੰ ਕੁਛ ਨਹੀਂ ਪਤਾ। ਮੈਂ ਤਾਂ ਅੱਗੇ ਰਾਤ ਦੀ ਬਿਮਾਰ ਸੀ, ਮੈਂ ਸਾਰੀ ਰਾਤ ਨਹੀਂ ਸੁੱਤੀ। ਮੈਨੂੰ ਕੀ ਪਤਾ ਸੀ ਸਵੇਰੇ ਤੇਰੇ ਨਾਲ ਹਾਦਸਾ ਹੋ ਜਾਊਗਾ, ਤੈਨੂੰ ਇੰਨੀ ਭੈੜੀ ਖਬਰ ਮਿਲ ਜੂਗੀ।
ਰੇਸ਼ ਕੁਮਾਰ।
ਅੱਛਾ ਜੀ, ਕੀ ਹੋਇਆ ਮਾਮਲਾ ਕੀ ਹੈ ਪੂਰਾ?
ਮਾਮਲੇ ਦਾ ਸਾਨੂੰ ਕੁਝ ਨਹੀਂ ਪਤਾ ਜੀ। ਇਹਦੇ ਨਾਲ ਕਰਨ ਕਰਨ ਮੁੰਡਾ ਹੈਗਾ ਭੋਲ ਦਾ ਜੀ, ਉਹਦੇ ਨਾਲ ਜਾਂਦਾ ਸੀ, ਉਹਦੇ ਨਾਲ ਜਾਂਦਾ ਸੀਗਾ ਤੇ ਉਹ ਉਦੋਂ ਬਾਅਦ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ।
ਜੀ। ਹੂੰ। ਤੁਹਾਡੇ ਬੇਟੇ ਦਾ ਕੀ ਨਾਮ ਹੈ?
ਰੋਹਿਤ।
ਕਿੰਨੇ ਕਿੰਨੀ ਉਮਰ ਹੈ ਉਹਦੀ?
ਉਹਦੀ ਹੈਗੀ ਸਤਾਈ ਸਾਲ ਦੀ।
ਸਤਾਈ ਸਾਲ। ਤੇ ਕੱਲ ਕਦੋਂ ਗਿਆ ਸੀ ਘਰ ਤੋਂ, ਕਦੋਂ ਨਿਕਲਿਆ ਸੀ?
ਕੱਲ੍ਹ ਸਵੇਰੇ ਨਿਕਲਿਆ ਸੀਗਾ ਘਰੋਂ ਤੇ ਫਿਰ ਸ਼ਾਮ ਰਾਤ ਨੂੰ ਜਾਂਦਾ, ਸਵੇਰੇ ਪਤਾ ਲੱਗਿਆ ਵੀ ਏਦਾਂ ਕਰਕੇ ਭਾਈ ਉਹ ਕਾਂਡ ਹੋ ਗਿਆ ਵਾਲਾ।
ਹਾਂਜੀ। ਕੀ ਕੰਮ ਕੀ ਕਰਦਾ ਸੀ?
ਕੰਮ ਡਰਾਈਵਰ ਡਿਊਟੀ ਦਾ, ਗੇੜੇ ਗੂੜੇ ਲਾ ਲੈਂਦਾ ਸੀ ਮਾੜੇ ਮੋਟੇ ਇੱਧਰ ਉੱਧਰ।
ਸਵੇਰੇ ਤੁਹਾਨੂੰ ਕਦੋਂ ਪਤਾ ਲੱਗਿਆ, ਕਿਸ ਦਾ ਫੋਨ ਆਇਆ, ਕਿਸ ਦੇ ਥਰੂ ਪਤਾ ਲੱਗਿਆ?
ਮੇਰੇ ਲੜਕੇ ਦਾ ਹੀ ਫੋਨ ਆਇਆ ਵੱਡੇ ਦਾ, ਉਹਨੇ ਮੈਨੂੰ ਦੱਸਿਆ ਵੀ ਡੈਡੀ ਇੱਦਾਂ ਇੱਦਾਂ ਕਰਕੇ ਅਸੀਂ ਰੋਜ਼ ਦੇ ਸੱਤਾਂ ਵੱਜ ਗਏ। ਮੈਂ ਕਿਹਾ ਚਲੋ ਲੜਾਈ ਲੜੂਈ ਹੋ ਗਈ ਹੋਣੀ, ਬਾਅਦ ਚ ਪਤਾ ਲੱਗਿਆ ਵੀ ਗੋਲੀ ਵੱਜੀ ਆ।
ਤੁਹਾਨੂੰ ਪਤਾ ਲੱਗਿਆ ਕੁਝ ਕਿਹੜੇ ਏਰੀਏ 'ਚ ਸਾਰੀ ਘਟਨਾ ਵਾਪਰੀ, ਕੋਈ ਦੱਸਿਆ?
ਸਾਨੂੰ ਕੁਛ ਨਹੀਂ ਪਤਾ ਜੀ। ਉਹ ਇਹ ਕਹਿੰਦੇ ਜਿਹੜੇ ਮੁੰਡੇ ਚੱਕ ਕੇ ਲੈ ਕੇ ਸਕੂਟਰੀ ਤੇ ਵੀ ਇਹ ਨਾ ਸ਼ਾਮ ਨੂੰ ਉਰੇ ਪਿਆ ਸੀਗਾ, ਮੇਰੇ ਚਾਚੇ ਨੂੰ ਹਸਪੀਟਲ ਛੱਡ ਕੇ ਆਏ ਆ।
ਤੇ ਇਹ ਰਾਤ ਭਰ ਘਰੇ ਨਹੀਂ ਆਇਆ, ਤੁਸੀਂ ਫੋਨ ਕੀਤਾ ਸੀ ਰੋਹਿਤ ਨੂੰ?
ਉਹ ਕਈ ਜਣਿਆਂ ਨੂੰ ਕੀਤਾ, ਰੋਹਿਤ ਨੂੰ ਕੀਤਾ ਤਾਂ ਬੰਦ ਆ ਰਿਹਾ ਉੱਥੇ ਰੋਹਿਤ ਦਾ।
ਫੋਨ ਬੰਦ ਆ ਰਿਹਾ ਸੀ। ਤੇ ਅਕਸਰ ਰੋਹਿਤ ਦੇ ਨਾਲ ਯਾਰ ਦੋਸਤ ਆਉਂਦੇ ਜਾਂਦੇ ਸੀ?
ਉਹ ਵੀ ਮੁੰਡਾ ਜ਼ਿਆਦਾ ਲੈ ਕੇ ਜਾਂਦਾ ਸੀ ਉਹਦੇ ਨਾਲ ਹੀ ਕਰਨ ਨਾਲ।
ਠੀਕ ਹੈ, ਕਰਨ ਨਾਮ ਹੈ ਉਹਦਾ? ਉਹ ਕਿੱਥੇ ਦਾ ਰਹਿਣ ਵਾਲਾ ਹੈ?
ਆਹੀ ਕਰਨ ਨਾਲ। ਉਹ ਹੈ ਕੋਲ ਦਾ, ਸਾਨੂੰ ਤਾਂ ਘਰ ਬਾਰ ਨਹੀਂ ਪਤਾ ਹੈਗਾ। ਹੁਣ ਸਵੇਰੇ ਆ ਜਾਂਦੇ, ਸ਼ਾਮ ਤੱਕ ਇਕੱਠੇ ਰਹਿੰਦੇ।
ਤੁਸੀਂ ਪੁਲਿਸ ਕੰਪਲੇਂਟ ਕੀਤੀ? ਪੁਲਿਸ ਵਾਲੇ
ਹੱਲੇ ਹੱਲੇ ਤੱਕ ਨਹੀਂ ਕੀਤੀ, ਹੁਣ ਚੱਲੇ ਆ।
ਪੁਲਿਸ ਵਾਲਿਆਂ ਨੇ ਤੁਹਾਨੂੰ ਕੀਤੀ ਗੱਲਬਾਤ ਹੋਈ ਪੁਲਿਸ ਵਾਲਿਆਂ ਨਾਲ?
ਨਾ, ਸਾਡੀ ਕੋਈ ਗੱਲ ਨਹੀਂ ਹੋਈ।